ਜ਼ਿਆਦਾ ਹਵਾ ਕਿਹਦੀ ਚੱਲ ਰਹੀ ਹੈ?
ਆਮ ਦੀ ਆ ਜੀ, ਧਾਰੀਵਾਲ ਸਾਹਿਬ ਦੀ ਆ।
ਅਸੀਂ ਉਹਨਾਂ ਦੇ ਗੁਰਸੰਤ ਸਿੰਘ ਛੀਨਾ ਜੀ ਦੇ ਫੈਨ ਆ। ਉਹ ਵੀ ਬਹੁਤ ਵਧੀਆ ਆਪਣਾ ਨਿਮਰਤਾ ਸੇ ਦੇ ਇੱਥੇ ਕੰਮ ਨਿਭਾ ਰਹੇ ਆ। ਰਾਜਾਸਾਂਸੀ ਹਲਕਾ ਦੇ ਵਿੱਚ ਉਹ ਬਹੁਤ ਸਾਡੀ ਗੱਲਬਾਤ ਸੁਣਦੇ ਆ।
ਸਿਆਸੀ ਸਰਗਰਮੀਆਂ ਕੁਲਦੀਪ ਸਿੰਘ ਧਾਰੀਵਾਲ ਦੀਆਂ ਬਹੁਤ ਤੇਜ਼ ਆ ਜੀ।
ਉਹਨਾਂ ਨਾਲ ਗੁਰਸ਼ਰਨ ਭਾਜੀ ਜੀ ਛੀਨਾ ਜਿਹੜੇ ਆ, ਉਹਨਾਂ ਵੀ ਜ਼ੋਰ ਚੱਲਦਾ ਪਿਆ। ਚਲੋ ਵੇਖੋ, ਇੱਕ ਵਾਰ ਮੌਕਾ ਦੇਣਾ ਚਾਹੀਦਾ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਭਾਜੀ।
ਜੋ ਝਾੜੂ ਵਾਲੇ ਆ, ਉਹਨਾਂ ਦਾ ਸਰਕਲ ਚੱਲ ਰਿਹਾ ਜੀ।
ਤੇ ਗੁਰਸ਼ਰਨ ਛੀਨਾ ਜੀ ਬਹੁਤ ਸਾਡੇ ਭਰਾ ਨੇ, ਅਸੀਂ ਉਹਨਾਂ ਦਾ ਬਹੁਤ ਜੀ ਆਇਆਂ ਕਰਦੇ ਹਾਂ ਆਉਣ ਦਾ।
ਜਿਹੜੀ ਬਿਜਲੀ ਫ੍ਰੀ ਕੀਤੀ ਗਈ ਹੈ, 400 ਯੂਨਿਟ ਲਾ ਲਓ, ਉਹ 400 ਯੂਨਿਟ ਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ?
ਉਹਦਾ ਤਾਂ ਜੀ ਲਾਭ ਹੈਗਾ, ਉਹ ਤਾਂ ਸਾਰਿਆਂ ਨੂੰ ਲਾਭ ਹੈ।
ਸਾਡਾ ਬਹੁਤ ਵਧੀਆ ਇੱਥੇ ਗੁਰਸ਼ਰਨ ਸਿੰਘ ਛੀਨਾ ਲੀਡਰ ਆ ਜਿਹੜਾ ਸਿਰ ਕੱਢ।
ਤੇ ਜਿਆਦੀ ਹਵਾ ਕਿਹਦੀ ਨਜ਼ਰ ਆ ਰਹੀ ਹੈ?
ਆਪ ਵਾਲਿਆਂ ਦੀ ਆ ਰਹੀ ਹੈ ਜੀ। ਸਾਡੇ ਹਲਕਾ ਅਜਨਾਲਾ ਦੇ ਵਿੱਚ ਧਾਰੀਵਾਲ ਸਾਹਿਬ ਖੜੇ ਨੇ, ਅਸੀਂ ਉਹਨਾਂ ਦੀ ਫੁੱਲ ਸਪੋਰਟ ਦੇ ਵਿੱਚ ਆ।
ਗੁਰਸ਼ਰਨ ਸਿੰਘ ਛੀਨਾ ਜੋ ਪਿੰਡ ਇਲਾਕੇ ਦਾ ਨੌਜਵਾਨ ਆਦਮੀ ਆ, ਉਹ ਬਹੁਤ ਜ਼ੋਰ ਲਾ ਰਿਹਾ, ਪੱਬਾਂ ਭਾਰ ਜ਼ੋਰ ਲਾ ਰਿਹਾ ਹੈ ਧਾਰੀਵਾਲ ਸਾਹਿਬ ਨੂੰ ਜਿਤਾਉਣ ਵਾਸਤੇ।
ਸਭ ਤੋਂ ਜ਼ਿਆਦਾ ਨੌਕਰੀਆਂ ਕਿਹੜੀ ਸਰਕਾਰ ਦੇ ਵਿੱਚ ਮਿਲੀਆਂ, ਪਿਛਲੀਆਂ ਸਰਕਾਰਾਂ ਦੇ ਵਿੱਚ ਜਾਂ ਇਹਨਾਂ 2 ਸਾਲਾਂ 'ਚ ਮਿਲੀਆਂ?
ਸਭ ਤੋਂ ਜ਼ਿਆਦਾ ਨੌਕਰੀਆਂ ਤਾਂ ਆਮ ਆਦਮੀ ਜਿਹੜੇ ਕੱਚੇ ਮੁਲਾਜ਼ਮ ਸੀ ਉਹ ਪੱਕੇ ਕੀਤੇ ਆ। ਜਿਹੜੀਆਂ ਪੈਂਡਿੰਗ ਪੋਸਟਾਂ ਪਈਆਂ ਉਹਨਾਂ ਨੂੰ ਵੀ ਉਹਨਾਂ ਰਿਲੀਜ਼ ਕੀਤਾ, ਫਿਰ ਦੁਬਾਰਾ ਤੋਂ ਚਾਲੂ ਕੀਤਾ।
ਅਸੀਂ ਗੁਰਸ਼ਰਨ ਸਿੰਘ ਛੀਨੇ ਦਾ ਪੱਲਾ ਫੜ ਕੇ, ਵਧੀਆ ਇਨਸਾਨ, ਹਰ ਵੇਲੇ ਹਾਜ਼ਰ, ਹਰ ਬੰਦੇ ਨੂੰ ਮਿਲਦਾ ਜੁਲਦਾ ਆ। ਅਸੀਂ ਉਹਦੀ ਰਹਿਨੁਮਾਈ ਹੇਠ ਇਸ ਇਲਾਕੇ ਚੋਂ ਆਪਣੇ 10-20 ਪਿੰਡਾਂ ਤੋਂ ਵਧੀਆ ਲੀਡ ਜਿਤਾ ਕੇ ਧਾਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਜਿਤਾ ਕੇ ਭੇਜਾਂਗੇ।
ਆਮ ਆਦਮੀ ਦੇ ਵਿੱਚ ਸਾਰੀਆਂ ਖੂਬੀਆਂ ਹੈਗੀਆਂ ਜੀ, ਜੋ ਉਹਨਾਂ ਨੇ ਵਾਅਦੇ ਕੀਤੇ ਉਹਦੇ ਮੁਤਾਬਕ ਨਿਭੇ ਨੇ। ਮੁਹੱਲਾ ਕਲੀਨਿਕ ਮੇਰੇ ਘਰ ਦੇ ਨਾਲ ਹੀ ਆ ਜੀ। ਇਸ ਟਾਈਮ ਹੁਣ ਚੱਲ ਜੋ, ਸਵੇਰੇ 8 ਵਜੇ ਤੋਂ 7, 7:15 ਵਜੇ ਤੋਂ ਚਾਲੂ ਹੁੰਦਾ ਵਾ, 8 ਵਜੇ ਨਾਲ ਉੱਥੇ ਪਬਲਿਕ ਆਉਣ ਡਹਿ ਪੈਂਦੀ ਆ।
ਇਸ ਵੇਲੇ ਸਾਰਾ ਜੋ ਆਮ ਬੰਦੇ ਦਾ ਰੁਝਾਨ ਆ, ਆਮ ਪਾਰਟੀ ਵਾਲਿਆ। ਵਧੀਆ ਲੀਡਰ ਆ ਕੁਲਦੀਪ ਸਿੰਘ ਧਾਰੀਵਾਲ, ਛੋਟਾ ਕਿਸਾਨ ਆ, ਹਰ ਕਿਸਾਨ ਦਾ ਦੁੱਖ ਦਰਦ ਦਾ ਭਾਈਵਾਲ ਆ।
ਨਹੀਂ, ਇਹ ਗੱਲੋਂ ਤਾਂ ਚਲੋ ਚੰਗਾ ਧਾਰੀਵਾਲ ਸਾਹਿਬ, ਇਹਨੇ ਆ ਜਦੋਂ ਆਹ ਹਥਿਆਰਾਂ ਦਾ ਵੀ ਇਹ ਪਾਇਆ, ਚਲੋ ਲੋਕ ਜਿਹੜਾ ਠੱਲ ਪਾਈ ਵੀ ਜਿਹੜਾ ਰੌਲਾ ਰੱਪਾ, ਲੋਕ ਜਿੱਥੇ ਨਹੀਂ ਉੱਥੇ ਹਥਿਆਰ ਦਾ ਲੈ ਕੇ ਇਕੱਠੇ ਹੋ ਜਾਂਦੇ ਵਿਆਹਾਂ 'ਚ ਕੀ ਜਿੱਥੇ ਅੱਤ ਚੁੱਕੀ ਸੀ।
ਪਰਿਵਾਰਕਵਾਦ ਕਾਂਗਰਸ ਦੇ ਵਿੱਚ ਆ ਗਿਆ, ਸਾਨੂੰ ਇਹਨਾਂ ਦੀਆਂ ਨੀਤੀਆਂ ਚੰਗੀਆਂ ਨਹੀਂ ਲੱਗੀਆਂ ਤੇ ਫਿਰ ਅਸੀਂ ਪਿੱਛੇ ਹਟ ਕੇ ਸਰਦਾਰ ਭਗਵੰਤ ਸਿੰਘ ਮਾਨ ਦਾ ਪੱਲਾ ਫੜਿਆ, ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਗੁਰਸ਼ਰਨ ਛੀਨਾ ਜੀ ਬਹੁਤ ਸਾਡੇ ਭਰਾ ਨੇ।
ਗੁਰਸ਼ਰਨ ਸਿੰਘ ਛੀਨਾ।
ਅਸੀਂ ਉਹਨਾਂ ਦੇ ਗੁਰਸੰਤ ਸਿੰਘ ਛੀਨਾ ਜੀ ਦੇ ਫੈਨ ਆ।
ਗੁਰਸ਼ਰਨ ਸਿੰਘ ਛੀਨਾ ਲੀਡਰ ਆ ਜਿਹੜਾ ਸਿਰ ਕੱਢ।
ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਓਠੀਆਂ 'ਚ ਮੌਜੂਦ ਆ, ਗੱਲਬਾਤ ਕਰਾਂਗੇ। ਕੀ ਨਾਂ ਤੁਹਾਡਾ ਜੀ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਇਹੀ ਓਠੀਆਂ ਪਿੰਡ ਹੈ ਤੁਹਾਡਾ?
ਹਾਂਜੀ, ਓਠੀਆਂ ਜੀ।
ਜਿਵੇਂ ਤੁਸੀਂ ਜਾਣਦੇ ਹੋ, ਲੋਕ ਸਭਾ ਚੋਣਾਂ ਨੇ, ਸਾਰੀਆਂ ਸਿਆਸੀ ਪਾਰਟੀਆਂ ਨੇ ਉਮੀਦਵਾਰ ਉਤਾਰੇ ਹੋਏ ਨੇ।
ਹਾਂਜੀ, ਹਾਂਜੀ।
ਤੇ ਜਿਆਦੀ ਹਵਾ ਕਿਹਦੀ ਨਜ਼ਰ ਆ ਰਹੀ ਆ?
ਆਪ ਵਾਲਿਆਂ ਦੀ ਆ ਰਹੀ ਹੈ ਜੀ। ਸਾਡੇ ਹਲਕਾ ਅਜਨਾਲਾ ਦੇ ਵਿੱਚ ਧਾਰੀਵਾਲ ਸਾਹਿਬ ਖੜੇ ਨੇ, ਅਸੀਂ ਉਹਨਾਂ ਦੀ ਫੁੱਲ ਸਪੋਰਟ ਦੇ ਵਿੱਚ ਆ। ਗੁਰਸੰਤ ਸਿੰਘ ਛੀਨਾ ਜੀ ਦੇ ਪਿੱਛੇ ਫੁੱਲ ਸਪੋਰਟ ਆ ਸਾਡੀ। ਹਾਂਜੀ।
ਇਹਨਾਂ ਦੇ ਪਿੱਛੇ ਕਿਉਂ ਸਪੋਰਟ ਹੈ ਜੀ? ਕੀ ਕਾਰਨ ਕੀ ਆ ਧਾਰੀਵਾਲ ਸਾਹਿਬ ਦੇ, ਛੀਨਾ ਸਾਹਿਬ ਦੇ?
ਮਹਾਰਾਜ, ਪਹਿਲੇ ਜਿਹੜੇ ਮੰਤਰੀ ਸੀਗੇ ਉਹ ਕਿਸੇ ਨੂੰ ਵੀ ਮਿਲਦੇ ਨਹੀਂ ਸੀਗੇ, ਤੇ ਹੁਣ ਜਿਹੜੇ ਮੰਤਰੀ ਆ ਧਾਰੀਵਾਲ ਸਾਹਿਬ, ਇਹਨਾਂ ਦੇ ਕੋਲ ਜਾਈਦਾ, ਦੋ ਚਾਰ ਵਾਰੀ ਅਸੀਂ ਇਹਨਾਂ ਦੇ ਕੋਲ ਗਏ ਆ। ਇਹ ਸਾਨੂੰ ਐ ਬਹੁਤ ਨਿਮਰਤਾ ਸਹਿਤ ਮਿਲਦੇ ਆ, ਸੁਣਦੇ ਆ ਗੱਲਬਾਤ ਕੋਈ ਵੀ ਸਾਡੀ ਦੁੱਖ ਦੀ ਸੁੱਖ ਦੀ, ਹਰੇਕ ਗੱਲਬਾਤ ਸੁਣਦੇ ਆ। ਕੋਈ ਵੀ ਹੁਣ ਅਨਾਜ ਦੀ ਗੱਲ ਲਾ ਲਓ ਜੇ, ਚਲੋ ਪਿੰਡਾਂ ਦੇ ਵਿੱਚ ਆਉਂਦਾ ਵਾ ਕਿਸੇ ਵੇਲੇ ਜਿੱਦਬਾਜ਼ੀਆਂ ਦੇ ਵਿੱਚ ਕੋਈ ਉਧਰੋਂ ਉਧਰੀ ਪਾਰਟੀ, ਜਿਵੇਂ ਇੱਕ ਦੂਜੀ ਪਾਰਟੀ ਇੱਕ ਦੂਜੇ ਦਾ ਕੰਮ ਬੰਦ ਕਰਾ ਦਿੰਦੇ, ਪਰ ਇਹ ਆਪਣੀ ਨਿਮਰਤਾ ਸੇ ਸਭ ਸਾਰੇ ਕੰਮ, ਕਣਕ ਵੰਡ ਰਹੇ ਆ, ਆਟਾ ਵੰਡ ਰਹੇ ਆ, ਜੋ ਕੁਝ ਵੀ ਆਉਂਦਾ ਵਾ ਸਭ ਵੰਡ ਰਹੇ ਆ।
ਜੀ, ਦੂਜੇ ਪਾਸੇ ਗੱਲ ਕਰੀਏ, ਜਿਸ ਤਰ੍ਹਾਂ ਗੁਰਸੰਤ ਸਿੰਘ ਛੀਨਾ ਹੋਣਾ ਦੀ ਤੁਸੀਂ ਗੱਲ ਕੀਤੀ ਹੈ, ਤੇ ਗੁਰਸੰਤ ਸਿੰਘ ਛੀਨਾ ਹੋਣਾ ਦੇ ਵਿੱਚ ਕੀ ਐਸੀਆਂ ਖੂਬੀਆਂ ਨੇ?
ਨਹੀਂ, ਅਸੀਂ ਉਹਨਾਂ ਦੇ ਗੁਰਸੰਤ ਸਿੰਘ ਛੀਨਾ ਜੀ ਦੇ ਫੈਨ ਆ। ਉਹ ਵੀ ਬਹੁਤ ਵਧੀਆ ਆਪਣਾ ਨਿਮਰਤਾ ਸੇ ਦੇ ਇੱਥੇ ਕੰਮ ਨਿਭਾ ਰਹੇ ਆ। ਰਾਜਾਸਾਂਸੀ ਹਲਕਾ ਦੇ ਵਿੱਚ ਉਹ ਬਹੁਤ ਸਾਡੀ ਗੱਲਬਾਤ ਸੁਣਦੇ ਆ। ਜਦੋਂ ਵੀ ਆਪਾਂ ਉਹਨਾਂ ਦੇ ਕੋਲ ਜਾਂਦੇ ਆ ਨਾ, ਉਹ ਐ ਬਿਠਾ ਕੇ ਕੋਲ ਹਰੇਕ ਨੂੰ, ਮਾੜਾ ਵਾ ਤਗੜਾ ਵਾ, ਹਰੇਕ ਦੀ ਗੱਲਬਾਤ ਸੁਣਦੇ ਆ। ਹਾਂਜੀ।
ਤਾਂ ਕੀ ਭਗਵੰਤ ਮਾਨ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕੀ ਜੋ
ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਇਸ ਟਾਈਮ ਆਪਣੀ ਜਗ੍ਹਾ ਤੇ। ਹਾਂਜੀ।
ਕੀ ਵਾਕਿਆ ਹੀ ਜੋ ਉਹਨਾਂ ਨੇ ਕਿਹਾ ਸੀ ਵਾਅਦੇ ਉਸ ਤਰੀਕੇ ਨਾਲ ਪੂਰੇ ਕੀਤੇ ਜਾ
ਨਿਭਾਏ ਆ ਜੀ, ਕੀਤੇ ਆ ਜੀ, ਕੀਤੇ ਆ ਜੀ। ਜੋ ਉਹਨਾਂ ਨੇ ਵਾਅਦੇ ਕਹੇ ਸੀਗੇ ਉਹ ਕੀਤੇ ਆ ਪੂਰੇ।
ਰਾਜਾਸਾਂਸੀ ਹਲਕੇ ਦੇ ਵਿੱਚੋਂ ਕਿੰਨੀ ਕੁ ਲੀਡ ਤੇ ਜਿਹੜੇ ਆ ਧਾਰੀਵਾਲ ਸਾਹਿਬ ਜਿੱਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੀ?
ਫੁੱਲ ਸਪੋਰਟ ਹੈ ਜੀ ਸਾਡੇ ਤੇ, ਇਧਰੋਂ ਪੂਰੀ ਹਵਾ ਦੇ ਵਿੱਚ ਆ, ਫੁੱਲ ਸਪੋਰਟ ਹੈ ਜੀ। ਆਮ ਆਦਮੀ ਦੇ ਵਿੱਚ ਸਾਰੀਆਂ ਖੂਬੀਆਂ ਹੈਗੀਆਂ ਜੀ, ਜੋ ਉਹਨਾਂ ਨੇ ਵਾਅਦੇ ਕੀਤੇ ਉਹਦੇ ਮੁਤਾਬਕ ਨਿਭੇ ਨੇ ਉਹ। ਮਹੱਲਾ ਕਲੀਨਿਕ ਮੇਰੇ ਘਰ ਦੇ ਨਾਲ ਹੀ ਆ ਜੀ। ਇਸ ਟਾਈਮ ਹੁਣ ਚੱਲ ਜੋ, ਸਵੇਰੇ 8 ਵਜੇ ਤੋਂ 7, 7:15 ਵਜੇ ਤੋਂ ਚਾਲੂ ਹੁੰਦਾ ਵਾ, 8 ਵਜੇ ਨਾਲ ਉੱਥੇ ਪਬਲਿਕ ਆਉਣ ਲੱਗ ਪੈਂਦੀ ਆ। ਬਹੁਤ ਲੋਕ ਆਉਂਦੇ ਨੇ ਮਹੱਲਾ ਕਲੀਨਿਕ ਦੇ ਵਿੱਚ। ਵਧੀਆ ਕਾਰ ਚੱਲਣ ਦਿਆ ਵਾ ਇਹਨਾਂ ਦਾ, ਜੋ ਵੀ ਇਹਨਾਂ ਨੇ ਵਾਅਦੇ ਕੀਤੇ ਮਹੱਲਾ ਕਲੀਨਿਕ ਦੇ ਆ ਸਾਡੇ। ਹੁਣ ਤੁਸੀਂ ਚੱਲ ਜਾਓ ਉੱਥੇ ਹਜੇ ਵੀ ਲਾਈਨਾਂ ਲੱਗੀਆਂ ਹੋਣਗੀਆਂ। ਬਿਲਕੁਲ ਮੇਰੇ ਘਰ ਦੇ ਨਾਲ ਹੀ ਆ ਮਹੱਲਾ ਕਲੀਨਿਕ।
ਸਰਕਾਰ ਦਾ ਫੈਸਲਾ ਵਧੀਆ ਮਹੱਲਾ ਕਲੀਨਿਕ?
ਹਾਂਜੀ, ਮਹੱਲਾ ਕਲੀਨਿਕ ਵਾਲਾ ਬਹੁਤ ਵਧੀਆ ਫੈਸਲਾ ਜੀ, ਗਰੀਬਾਂ ਦੇ ਹੱਕ ਵਾਸਤੇ ਤੇ ਬਹੁਤ ਵਧੀਆ ਜੀ। 10 ਰੁਪਏ ਖਾਲੀ ਪਰਚੀ ਲੱਗਦੀ ਜੇ, ਬਾਕੀ ਫ੍ਰੀ ਇਲਾਜ, ਟੈਸਟ ਸਭ ਵਗੈਰਾ ਸਭ ਫ੍ਰੀ ਹੁੰਦੇ ਜੇ। ਏਸੀ ਲੱਗਾ ਵਾ, ਪੱਖੇ ਚਾਲੂ ਰਹਿੰਦੇ ਆ, ਬੈਠਣ ਵਾਸਤੇ ਫੁੱਲ ਸੁਵਿਧਾ, ਟੇਬਲ ਲੱਗੇ, ਕੁਰਸੀਆਂ ਲੱਗੀਆਂ ਜੇ। ਹੋਰ ਇਹ ਤੋਂ ਵੱਧ ਕੀ ਚਾਹੀਦਾ ਜੀ?
ਜਿਹੜੇ ਲੋਕਾਂ ਨੂੰ ਰਾਸ਼ਨ ਮਿਲਦਾ ਪਿਆ ਸਰਕਾਰ ਦੇ ਵੱਲੋਂ, ਮਿਲਣਾ ਚਾਹੀਦਾ ਜਾਂ ਨਹੀਂ ਮਿਲਣਾ ਚਾਹੀਦਾ?
ਮਿਲਣਾ ਚਾਹੀਦਾ ਵਾ ਜੀ, ਗਰੀਬ ਐਸਸੀ ਭਾਈਚਾਰੇ ਨੂੰ ਤਾਂ ਫੁੱਲ ਮਿਲਣਾ ਚਾਹੀਦਾ ਵਾ ਜੀ।
400 ਯੂਨਿਟ ਦੀ ਗੱਲ ਕੀਤੀ ਸੀ ਪੰਜਾਬ ਸਰਕਾਰ ਨੇ, ਜਿਹੜਾ ਲੋਕਾਂ ਤੱਕ ਪਹੁੰਚ ਵੀ ਰਿਹਾ, ਤੇ ਮੈਨੂੰ ਲੱਗਦਾ ਕਿ 400 ਯੂਨਿਟ ਵਾਲਾ ਜਿਹੜੀ ਸਕੀਮ ਸੀ ਉਹ ਪਾਸ ਹੋ ਗਈ ਸਰਕਾਰ ਦੀ, ਮੋਹਰ ਲੱਗੂਗੀ।
400 ਯੂਨਿਟ ਦਾ ਜੋ ਉਹਨਾਂ ਨੇ ਪਾਸ ਕੀਤਾ ਵਾ, ਉਹ ਮੋਹਰ ਲੱਗੀ ਆ ਤੇ ਉਹ ਸਾਨੂੰ ਮਿਲਣ ਦਿਆ ਉਹਦਾ ਫਾਇਦਾ।
ਜ਼ਿਆਦਾ ਹਵਾ ਕਿਹਦੀ ਚੱਲ ਰਹੀ ਆ?
ਆਮ ਦੀ ਆ ਜੀ, ਧਾਰੀਵਾਲ ਸਾਹਿਬ ਦੀ ਆ। ਉਹਨਾਂ ਨੂੰ ਵੋਟਾਂ ਬਹੁਤ ਲੀਡ ਨਾਲ ਜਿੱਤਣਗੇ ਧਾਰੀਵਾਲ ਸਾਹਿਬ। ਤੇ ਜੋ ਸਾਡਾ ਵੀਰ ਛੋਟਾ ਗੁਰਸ਼ਰਨ ਵੀਰ, ਉਹ ਵੀ ਆਮ ਪਾਰਟੀ ਦੇ ਵਿੱਚ ਆਏ ਨੇ। ਉਹ ਬਹੁਤ ਹੀ ਵਧੀਆ ਸਾਡੇ ਸੱਜਣ ਨੇ, ਮਿੱਤਰ ਨੇ। ਉਹ ਸਾਡੇ ਕਿਸਾਨਾਂ ਦਾ ਸਾਥ ਵੀ ਬਹੁਤ ਵਧੀਆ ਦਿੰਦੇ ਨੇ। ਧਾਰੀਵਾਲ ਸਾਹਿਬ ਦੇ ਨਾਲ ਉਹ ਹੁਣ ਉਹਨਾਂ ਦਾ ਮਤਲਬ ਮੇਲ ਹੋਇਆ ਆ। ਤੇ ਗੁਰਸ਼ਰਨ ਛੀਨਾ ਜੀ ਬਹੁਤ ਸਾਡੇ ਭਰਾ ਨੇ, ਅਸੀਂ ਉਹਨਾਂ ਦਾ ਬਹੁਤ ਜੀ ਆਇਆਂ ਕਰਦੇ ਹਾਂ ਆਉਣ ਦਾ। ਤੇ ਸਾਡੀ ਹੁਣ ਬੇਨਤੀ ਹੈ ਕਿ ਸਾਡੀ ਸੜਕ ਟੁੱਟੀ ਆ। ਅਕਾਲੀ ਦਲ ਵੀ ਆਇਆ, ਸਰਕਾਰੀਆ ਸਾਹਿਬ ਵੀ ਆਏ ਆ, ਆਹ ਸੜਕ ਦਾ ਪਤਾ ਹੀ ਕੋਈ ਨਹੀਂ। ਮੈਂ 70-80 ਐਕਸੀਡੈਂਟ ਹੀ ਚੁੱਕ ਚੁੱਕਾ ਆ। ਕੋਈ ਸੜਕ ਅਜੇ ਤੱਕ ਕਿਸੇ ਨੇ ਮਤਲਬ ਬਣਾਈ ਨਹੀਂ ਆ।
ਤੇ ਸਾਡਾ ਹੱਥ ਜੋੜ ਕੇ ਬੇਨਤੀ ਆ ਧਾਰੀਵਾਲ ਸਾਹਿਬ ਨੂੰ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਧਾਰੀਵਾਲ ਸਾਹਿਬ ਨੂੰ ਵੀ ਵੋਟਾਂ ਵੱਧ ਤੋਂ ਵੱਧ ਲੀਡ ਦੇ ਨਾਲ ਤੁਹਾਨੂੰ ਜਿਤਾਵਾਂਗੇ, ਪਰ ਸਾਡਾ ਮਸਲਾ ਇਹ ਹੈ ਕਿ ਸੜਕ ਜਿਹੜੀ ਆ ਸਾਡੀ ਬਣ ਜੇ ਪਿੰਡ ਓਠੀਆਂ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਆ। ਤੇ ਇਸ ਕਰਕੇ ਸਾਡੀ ਇੱਕ ਸਾਡਾ ਸਮੱਸਿਆ ਆ ਧਾਰੀਵਾਲ ਸਾਹਿਬ ਅੱਗੇ ਵੀ ਸਾਡੇ ਦੋ ਬੱਸਾਂ ਦਾ ਟਾਈਮ ਆ ਰੋਡਵੇਜ ਦੀਆਂ ਦਾ, ਉਹ ਬੱਸਾਂ ਵੀ ਬੰਦ ਹੋ ਗਈਆਂ, ਰੋਡ ਬੰਦ ਹੋ ਗਿਆ, ਬਹੁਤ ਪਰੇਸ਼ਾਨੀ ਆ। ਵੋਟਾਂ ਵੱਧ ਤੋਂ ਵੱਧ ਪਾਵਾਂਗੇ, ਆਮ ਹੀ ਬਣੂਗੀ, ਅੱਗੇ ਵੀ ਆਮ ਬਣੀ ਆ, ਹੁਣ ਵੀ ਐਮਪੀ ਸਾਹਿਬ ਇਹੋ ਹੀ ਬਣਨਗੇ। ਹੱਥ ਜੋੜ ਕੇ ਬੇਨਤੀ ਕਰਦੇ ਆ ਜੀ।
ਭਗਵੰਤ ਮਾਨ ਹੋਣਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਵਾਕਈ ਪੰਜਾਬ ਦੇ ਵਿੱਚ ਜੋ ਬਿਜਲੀ ਨੂੰ ਐਰਕਨ ਵੀ 400 ਯੂਨਿਟ ਫ੍ਰੀ ਦਿੱਤਾ, 600 ਯੂਨਿਟ ਦਿੱਤਾ ਹੋਇਆ, ਉਹ ਵਧੀਆ ਸਕੀਮ ਆ, ਉਹਦੇ ਨਾਲ ਗਰੀਬਾਂ ਨੂੰ, ਆਮ ਲੋਕਾਂ ਨੂੰ ਲਾਹਾ ਹੋ ਰਿਹਾ?
ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ। ਭਗਵੰਤ ਮਾਨ ਸਾਹਿਬ ਨੇ ਜੋ 400 ਯੂਨਿਟ ਮਾਫ ਕੀਤਾ ਆ, ਬਹੁਤ ਹੀ ਵਧੀਆ ਕੰਮ ਚੱਲ ਰਿਹਾ ਆ।
ਕਿ ਬਾਕੀਆਂ ਸਰਕਾਰਾਂ ਦੇ ਵਿੱਚ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ, ਆਮ ਆਦਮੀ ਪਾਰਟੀ 'ਚ ਕੀ ਫਰਕ ਰਿਹਾ ਜੀ?
ਵੇਖੋ ਜੀ, ਇਹ ਇੱਕ ਆਮ ਕਿਉਂ ਗਿਣਿਆ ਜਾਂਦਾ ਹੈ? ਕਿਉਂਕਿ ਉਹ ਥੋੜ੍ਹੀ ਜਿਹੀ ਗੱਲਬਾਤ ਸੁਣ ਲੈਂਦੇ ਆ ਤੇ ਉਹ ਜਿਹੜੇ ਦੂਜੇ ਹੁੰਦੇ ਆ, ਉਹ ਤੇ ਸਾਨੂੰ ਗੇਟ ਹੀ ਨਹੀਂ ਗਾਂਹ ਲੰਘਣ ਦੇਣਾ ਉਹਨਾਂ ਨੇ, ਠੀਕ ਹੈ ਨਾ? ਉਹਨਾਂ ਨੂੰ ਫੋਨ ਕਰ ਲਓ, ਕਹਿਣਗੇ, ਪਹਿਲੀ ਗੱਲ ਤਾਂ ਫੋਨ ਚੁੱਕਣਾ ਹੀ, ਫਿਰ ਜੇ ਚੁੱਕ ਹੀ ਲੈਣਗੇ, ਕਹਿਣਗੇ ਬਾਅਦ ਚ ਕਰਾਂਗੇ ਗੱਲ, ਬਾਅਦ ਚ ਮੁੜ ਕੇ ਚੁੱਕਦੇ ਹੀ ਨਹੀਂ, ਗੱਲ ਹੀ ਨਹੀਂ ਕਰਦੇ।
ਧਾਰੀਵਾਲ ਸਾਹਿਬ ਚੁੱਕਦੇ ਆ ਫੋਨ ਲੋਕਾਂ ਦਾ?
ਹਾਂਜੀ ਹਾਂਜੀ, ਬਹੁਤ। ਹਾਂਜੀ, ਜਦੋਂ ਫੋਨ ਕਰ ਲਓ ਉਹਨਾਂ ਦਾ, ਜੀ ਆਇਆਂ ਕਹਿੰਦੇ ਨੇ।
ਤੁਸੀਂ ਗੁਰਸਰਨ ਸਿੰਘ ਛੀਨਾ ਦੀ ਗੱਲ ਕਰ ਰਹੇ ਹੋ, ਗੁਰਸਰਨ ਸਿੰਘ ਛੀਨਾ ਦੇ ਵਿੱਚ ਐਸੀਆਂ ਕੀ ਖੂਬੀਆਂ ਨੇ, ਉਹਨਾਂ ਦੀਆਂ ਤਾਰੀਫਾਂ ਕਰ ਰਹੇ ਹੋ ਤੁਸੀਂ?
ਉਹ ਬਹੁਤ ਹੀ ਵਧੀਆ ਇਨਸਾਨ ਹੈ। ਉਹ ਜੋ ਜ਼ਿਮੀਂਦਾਰਾਂ ਦੇ ਨਾਲ, ਸਾਡੇ ਆਪਣੇ ਦੁਕਾਨਦਾਰ ਵੀਰਾਂ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਕਿਸਾਨ ਨੇ, ਉਹ ਵੀਰ ਨੇ ਸਾਡੇ ਗੁਰਸ਼ਰਨ ਛੀਨਾ ਜੀ।
ਸਰਪੰਚ ਸਾਹਿਬ, ਪਤਾ ਲੱਗਾ ਸੀ ਕਿ ਤੁਸੀਂ ਇੱਕ ਪਾਰਟੀ ਛੱਡੀ ਆ, ਪਾਰਟੀ ਛੱਡਣ ਦੇ ਵਿੱਚ ਨਵੀਂ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਾਰਨ ਰਹੇ ਆ ਜੀ ਆਮ ਆਦਮੀ ਪਾਰਟੀ ਸ਼ਾਮਲ ਹੋਣ ਦੇ?
ਅਸੀਂ ਲੰਮਾ ਸਮਾਂ ਕਾਂਗਰਸ ਤੋਂ ਵਿੱਚ ਰਹੇ ਆ, ਸ਼ੁਰੂ ਤੋਂ ਵੋਟ ਕਾਂਗਰਸ ਨੂੰ ਪਾਉਂਦੇ ਰਹੇ ਆ। ਜਦੋਂ ਪਰਿਵਾਰਕਵਾਦ ਕਾਂਗਰਸ ਦੇ ਵਿੱਚ ਆ ਗਿਆ, ਸਾਨੂੰ ਇਹਨਾਂ ਦੀਆਂ ਨੀਤੀਆਂ ਚੰਗੀਆਂ ਨਹੀਂ ਲੱਗੀਆਂ ਤੇ ਫਿਰ ਅਸੀਂ ਪਿੱਛੇ ਹਟ ਕੇ ਸਰਦਾਰ ਭਗਵੰਤ ਸਿੰਘ ਮਾਨ ਦਾ ਪੱਲਾ ਫੜਿਆ, ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਸਰਪੰਚ ਸਾਹਿਬ, ਕੀ ਖਾਸ ਕੀ ਆ ਆਮ ਆਦਮੀ ਪਾਰਟੀ ਦੇ ਵਿੱਚ, ਕੀ ਐਸਾ ਖਾਸ ਹੈ ਵੀ ਤੁਸੀਂ ਲੰਮਾ ਸਮਾਂ ਕਾਂਗਰਸ ਨੂੰ ਦਿੱਤਾ ਤੇ ਆਮ ਆਦਮੀ ਪਾਰਟੀ ਵੱਲ ਖਿੱਚੇ ਚਲੇ ਆਏ?
ਕਾਂਗਰਸ ਪਾਰਟੀ ਰਜਵਾੜਾ ਪਾਰਟੀ ਆ, ਭਗਵੰਤ ਮਾਨ ਦੀ ਆਮ ਪਾਰਟੀ ਗਰੀਬ ਲੋਕਾਂ ਦੀ ਪਾਰਟੀ, ਗਰੀਬ ਲੋਕਾਂ ਦੇ ਨਾਲ ਅਸੀਂ ਵਿਚਰਦੇ ਆ। ਸਾਨੂੰ ਇਹ ਪਾਰਟੀ ਇਸ ਕਰਕੇ ਚੰਗੀ ਲੱਗੀ ਤੇ ਅਸੀਂ ਇਹਨਾਂ ਦਾ ਪੱਲਾ ਫੜਿਆ।
ਜੀ, ਖਾਸ ਕਰਕੇ ਗੱਲ ਕਰੀਏ ਕਿ ਵਿਕਾਸ ਲਈ ਕਿਹੜੀ ਪਾਰਟੀ ਵਧੀਆ, ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਅਕਾਲੀ ਦਲ ਸੀਗੀ?
ਵਿਕਾਸ ਲਈ ਆਮ ਪਾਰਟੀ ਵਧੀਆ, ਇਹ ਵੇਲੇ ਵਧੀਆ। ਕਾਂਗਰਸ ਨੇ ਤੇ ਆਪਣੇ ਚਹੇਤਿਆਂ ਨੂੰ ਬਸ ਅੱਗੇ ਰੱਖਿਆ, ਆਮ ਬੰਦੇ ਨੂੰ ਨਹੀਂ ਅੱਗੇ ਉੱਠਣ ਦਿੱਤਾ ਕਿਤੇ ਵੀ।
ਜਿਵੇਂ ਤੁਸੀਂ ਜਾਣਦੇ ਹੋ ਲੋਕ ਸਭਾ ਚੋਣਾਂ ਨੇ ਤੇ ਜ਼ਿਆਦਾ ਤੁਸੀਂ ਇੱਕ ਪਾਰਟੀ ਤੋਂ ਉੱਪਰ ਉੱਠ ਕੇ ਸਰਪੰਚ ਹੁੰਦਾ, ਹਵਾ ਕਿੱਧਰ ਨੂੰ ਚੱਲ ਰਹੀ ਆ? ਬੀਜੇਪੀ ਦੀ ਚੱਲ ਰਹੀ ਆ, ਅਕਾਲੀ ਦਲ, ਕਾਂਗਰਸ ਜਾਂ ਆਮ ਆਦਮੀ ਪਾਰਟੀ?
ਬੀਜੇਪੀ ਤੋਂ ਤਾਂ ਕਿਸਾਨ ਬਹੁਤ ਵਿਰੋਧੀ ਆ। ਇਸ ਵੇਲੇ ਸਾਰਾ ਜੋ ਆਮ ਬੰਦੇ ਦਾ ਰੁਝਾਨ ਆ, ਆਮ ਪਾਰਟੀ ਵਾਲਿਆ। ਵਧੀਆ ਲੀਡਰ ਆ ਕੁਲਦੀਪ ਸਿੰਘ ਧਾਰੀਵਾਲ, ਛੋਟਾ ਕਿਸਾਨ ਆ, ਹਰ ਕਿਸਾਨ ਦਾ ਦੁੱਖ ਦਰਦ ਦਾ ਭਾਈਵਾਲ ਆ। ਇਹ ਜਿਹੜੇ ਕਾਂਗਰਸ ਪਾਰਟੀ 'ਚ ਰਜਵਾੜੇ ਲੋਕ, ਇਹਨਾਂ ਦੇ ਤੇ ਵੋਟਾਂ ਤੋਂ ਬਾਅਦ ਅੰਦਰ ਹੀ ਨਹੀਂ, ਆਪਣੇ ਕਦੀ ਕੋਠੀ 'ਚ ਨਹੀਂ ਵੜਨ ਦਿੱਤਾ। ਇਹਦੇ ਜਦੋਂ ਮਰਜ਼ੀ ਘਰ ਜਾਓ, ਬੂਹਾ ਖੁੱਲ੍ਹਾ, ਹਰ ਵੇਲੇ ਫੋਨ ਹਾਜ਼ਰ। ਇਸ ਕਰਕੇ ਇਹ ਬੰਦੇ ਦੀਆਂ ਨੀਤੀਆਂ ਸਾਨੂੰ ਚੰਗੀਆਂ ਲੱਗੀਆਂ ਤੇ ਅਸੀਂ ਇਹਦੇ ਨਾਲ ਫੁੱਲ ਡਟ ਕੇ ਮਦਦ ਕਰਾਂਗੇ, ਆਪਣੇ ਪਿੰਡੋਂ ਜਿਤਾਵਾਂਗੇ, ਨਾਲ ਦੇ ਲਾਗੇ ਵੀ ਹੋਰ 2-4 ਪਿੰਡ, 10 ਪਿੰਡ ਜਿਤਾਵਾਂਗੇ।
ਕਹਿੰਦੇ ਨੇ ਸਿਆਸੀ ਦਲ ਬਦਲੂ, ਜਿਹੜੇ ਬੰਦੇ ਪਾਰਟੀਆਂ ਛੱਡ ਕੇ ਆਉਂਦੇ ਉਹਨਾਂ ਨੂੰ ਦਲ ਬਦਲੂ ਕਿਹਾ ਜਾਂਦਾ। ਲੋਕ ਤੁਹਾਡੇ ਤੇ ਵੀ ਦਲ ਬਦਲੂ ਦੀ ਮੋਹਰ ਲਾਉਣਗੇ?
ਅਸੀਂ ਦਲ ਬਦਲੂ ਕਿਉਂ? ਸਾਨੂੰ ਕਾਂਗਰਸ ਨੇ ਧੱਕੇ ਨਾਲ, ਆਵੇ ਪਰਿਵਾਰ ਨੇ ਧੱਕੇ ਨਾਲ ਭਜਾਇਆ ਆਪ, ਸਾਨੂੰ ਮਜਬੂਰ ਕੀਤਾ, ਫੇਰ ਅਸੀਂ ਗਏ। ਸਾਡਾ ਬਹੁਤ ਵਧੀਆ ਇੱਥੇ ਗੁਰਸ਼ਰਨ ਸਿੰਘ ਛੀਨਾ ਲੀਡਰ ਆ ਜਿਹੜਾ ਸਿਰ ਕੱਢ ਮਜੀਠੀਆ ਸਾਹਿਬ ਨਾਲ ਬਹੁਤ ਲੰਮਾ ਟਾਈਮ ਰਿਹਾ। ਉਹਦੇ ਨਾਲ ਵੀ ਸਾਡੇ ਵਾਲਾ ਜੋ ਕੁਝ ਹੋਇਆ, ਉਹਨੂੰ ਗੋਲੀਆਂ ਨਹੀਂ ਵੱਜੀਆਂ, ਸਾਨੂੰ ਗੋਲੀਆਂ ਵੀ ਵੱਜੀਆਂ ਇਸ ਰਾਜ ਦੇ ਵਿੱਚ। ਇਸ ਕਰਕੇ ਅਸੀਂ ਗੁਰਸ਼ਰਨ ਸਿੰਘ ਛੀਨੇ ਦਾ ਪੱਲਾ ਫੜ ਕੇ, ਵਧੀਆ ਇਨਸਾਨ, ਹਰ ਵੇਲੇ ਹਾਜ਼ਰ, ਹਰ ਬੰਦੇ ਨੂੰ ਮਿਲਦਾ ਜੁਲਦਾ ਆ, ਅਸੀਂ ਉਹਦੀ ਰਹਿਨਮਾਈ ਹੇਠ ਇਸ ਇਲਾਕੇ ਚੋਂ ਆਪਣੇ 10-20 ਪਿੰਡਾਂ ਤੋਂ ਵਧੀਆ ਲੀਡ ਜਿਤਾ ਕੇ ਧਾਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਜਿਤਾ ਕੇ ਭੇਜਾਂਗੇ।
ਖਾਸ ਕਰਕੇ ਸਰਪੰਚ ਸਾਹਿਬ, ਗੱਲ ਕਰੀਏ ਕਿ ਉਹ ਸਤਿਕਾਰ ਜੋ ਕਾਂਗਰਸ 'ਚ ਨਹੀਂ ਮਿਲਿਆ, ਉਹ ਆਮ ਆਦਮੀ ਪਾਰਟੀ 'ਚ ਹੁਣ ਮਿਲੂਗਾ ਤੁਹਾਨੂੰ?
ਪੱਕਾ ਪੱਕਾ ਮਿਲੂਗਾ ਜੀ। ਧਾਰੀਵਾਲ ਤੇ ਵਿਸ਼ਵਾਸ ਹੈ, ਰੱਬ ਜਿੰਨਾ ਵਿਸ਼ਵਾਸ ਹੈ ਧਾਰੀਵਾਲ ਤੇ। ਹਰ ਸਾਡੇ ਦੁੱਖ ਸੁੱਖ ਦਾ ਸਹਾਈ ਆ, ਪੁਰਾਣਾ ਸਾਡੇ ਨਾਲ ਵਰਤੋਂ ਵਿਹਾਰ ਵਿਚਰਦਾ ਰਿਹਾ, ਇਸ ਕਰਕੇ ਆਸ ਹੈਗੀ ਉਹ ਤੇ।
ਸਰਪੰਚ ਸਾਹਿਬ, ਜੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਠੀਕ ਨੇ ਭਗਵੰਤ ਮਾਨ ਹੋਣਾ ਦੇ?
ਵਾਅਦੇ ਜੀ, ਆ ਬੱਤੀ ਦਾ ਬਿੱਲ ਸਾਡੇ ਵਰਗੇ ਬੰਦਿਆਂ ਨਹੀਂ ਆਉਂਦਾ, ਮਾੜੇ ਬੰਦੇ ਤੇ ਬਹੁਤ ਜ਼ਿਆਦਾ ਇਸ ਗੱਲ ਤੋਂ ਖੁਸ਼ ਆ। ਬੱਤੀ 85-90% ਬੰਦਿਆਂ ਦੇ ਬਿੱਲ ਫ੍ਰੀ ਨੇ, ਬੱਸਾਂ ਦੇ ਕਿਰਾਏ ਫ੍ਰੀ ਨੇ। ਇੱਕ ਸਾਡੀ ਮੰਗ ਹੈਗੀ ਵੀ ਅੱਜ ਚੋਗਾਵਾਂ ਅਜਨਾਲਾ ਰੋਡ ਤੇ ਰੋਡਵੇਜ ਦੇ ਦੋ ਪਰਮਿਟ ਨੇ, ਇਹ ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹ ਚਲਾਏ ਜਾਣ ਸਾਡੇ।
ਅਸੀਂ ਓਠਿਆਂ ਦੇ ਰਹਿਣ ਵਾਲੇ ਭਾਜੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸਿਆਸੀ ਮਾਹੌਲ ਚੱਲ ਰਿਹਾ ਤੇ ਜ਼ਿਆਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੜੀ ਪਾਰਟੀ ਦੀ ਹਵਾ ਚੱਲ ਰਹੀ ਹੈ?
ਭਾਜੀ, ਹਵਾ ਤੇ ਹਰ ਇੱਕ ਦੀ ਚੱਲਦੀ ਪਈ ਜੇ, ਤੇ ਕਾਂਗਰਸ ਦੀ ਵੀ ਚੱਲਦੀ ਪਈ, ਅਕਾਲੀਆਂ ਦੀ ਵੀ ਚੱਲਦੀ ਪਈ ਜੇ। ਪਰ ਉਹ ਆਮ ਆਦਮੀ ਨੂੰ ਚਲੋ 2 ਸਾਲ ਹੋ ਗਏ ਮੌਕਾ ਮਿਲਿਆ ਸੀ, 3 ਸਾਲ ਹੋਰ ਹੈਗੇ ਆ। ਆਉਣ ਦੇ ਟਾਈਮ 'ਚ ਵੇਖੋ ਸ਼ਾਇਦ ਕੁਝ ਨਾ ਕੁਝ ਤੇ ਸਵਾਰ ਹੀ ਦੇਣਗੇ। ਤੇ ਸਾਡੇ ਪਿੰਡ 'ਚ ਆਉਣ ਵਾਲੇ ਧਾਰੀਵਾਲ ਭਾਜੀ, ਜਿਹੜੇ ਧਾਰੀਵਾਲ ਤੋਂ ਜਿਹੜੇ ਕੁਲਦੀਪ ਧਾਰੀਵਾਲ ਜੀ, ਉਹਨਾਂ ਦਾ ਥੋੜ੍ਹਾ ਸਾਡੇ ਪਿੰਡ 'ਚ ਜ਼ੋਰ ਚੱਲਦਾ ਪਿਆ ਹੈ। ਉਹਨਾਂ ਨਾਲ ਗੁਰਸ਼ਰਨ ਭਾਜੀ ਜੀ ਛੀਨਾ ਜਿਹੜੇ ਵਾਲੇ, ਉਹਨਾਂ ਵੀ ਜ਼ੋਰ ਚੱਲਦਾ ਪਿਆ। ਚਲੋ ਵੇਖੋ, ਇੱਕ ਵਾਰ ਮੌਕਾ ਦੇਣਾ ਚਾਹੀਦਾ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਭਾਜੀ। ਇੱਕ ਚਾਂਸ ਹੋਰ ਦੇ ਦਿਓ। ਕਹਿੰਦੇ ਤੇ ਹੈਗੇ ਆ ਵੀ ਸਾਡੇ ਪਿੰਡ ਦਾ ਸਵਾਰਨਗੇ, ਉਹੀ ਸਵਾਰ।
ਜੇ ਗੱਲ ਕਰੀਏ ਵਿਕਾਸ ਦੀ ਗੱਲ ਕਰੀਏ, ਵਿਕਾਸ ਪੱਖੋਂ ਕਿੰਨਾ ਕੁ ਪਿਛਲੇ ਸਰਕਾਰ ਦੇ ਵਿੱਚ ਤੁਹਾਡਾ ਏਰੀਆ ਪਛੜਿਆ ਸੀਗਾ?
ਬਹੁਤ ਜ਼ਿਆਦਾ ਪਛੜਿਆ। ਤੁਸੀਂ ਸੜਕਾਂ ਦੇ ਹਿਸਾਬ ਲਾ ਲਓ, ਉੱਧਰਲੇ ਵੀ ਏਰੀਆ ਖਰਾਬ ਆ ਸੜਕਾਂ ਦਾ, ਇੱਧਰ ਵੀ ਖਰਾਬ ਆ ਹਾਲ। ਪੜ੍ਹਾਈ ਵੀ ਕਰਕੇ ਸਾਰੇ ਫ੍ਰੀ ਬੈਠੇ ਨੇ। ਮੈਂ ਵੀ ਕੋਰਸ ਕੀਤਾ ਆ ਟੀਚਰ ਟ੍ਰੇਨਿੰਗ ਦਾ, ਭਰਤੀਆਂ ਵੇਖੀਆਂ, ਕੁਝ ਵੀ ਨਹੀਂ ਚੱਲ ਸੌ ਰਿਹਾ। ਬਹੁਤ ਸਾਰੀ ਪੜ੍ਹਾਈ ਕੀਤੀ, ਅੱਧੇ ਤੇ ਗਰਾਊਂਡਾਂ ਦਾ ਵੀ ਪੈਸਾ ਆਇਆ, ਉਹ ਵੀ ਖਾ ਖੂ ਗਏ ਸਰਕਾਰਾਂ। ਚਲੋ ਵੇਖੋ, ਇੱਕ ਵਾਰ ਆਮ ਆਦਮੀ ਨੂੰ ਫੇਰ ਇੱਕ ਵਾਰ ਚਾਂਸ ਦਿੱਤਾ ਜਾਵੇ, 3 ਸਾਲ ਪਏ, ਸ਼ਾਇਦ ਕੋਈ ਨਾ ਕੋਈ ਤੇ ਸੁਧਰ ਹੀ ਜਾਊਗਾ।
ਮੁੱਖ ਮੰਤਰੀ ਭਗਵੰਤ ਮਾਨ ਹੋਣਾ ਵੱਲੋਂ ਕਾਫੀ ਜੁਆਇਨਿੰਗ ਲੈਟਰ ਦਿੱਤੇ ਗਏ ਨੇ, ਤੁਸੀਂ ਵੀ ਵੇਖਿਆ ਹੋਣਾ, ਕਾਫੀ ਨੌਜਵਾਨਾਂ ਨੂੰ ਪੁਲਿਸ ਦੇ ਵਿੱਚ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਨੌਕਰੀਆਂ ਮਿਲਿਆ। ਸੋਚਦੇ ਹੋ ਜੇ ਦੁਬਾਰਾ ਕਿਤੇ ਮੌਕਾ ਮਿਲਦਾ ਹੈ ਤੇ ਸ਼ਾਇਦ ਐਮਪੀ ਵੀ ਬਣਦੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਉਹ ਕਦੇ ਸਰਟੀਫਿਕੇਟ ਦੇ ਸਕਦੇ ਨੇ ਮੁੱਖ ਮੰਤਰੀ?
ਸੋਚਦੇ ਭਾਜੀ, ਚਲੋ ਇੱਕ ਮੌਕਾ ਅਸੀਂ ਵੀ ਦੇ ਦੇਣੇ, ਕਿਉਂਕਿ ਫਾਰਮ ਵਗੈਰਾ ਭਰੇ, ਸ਼ਾਇਦ ਸਾਡੀ ਸੁਣ ਹੀ ਲਵੇ, ਰੱਬ ਸੁਣ ਹੀ ਲਵੇ, ਕਿਸੇ ਪਾਸੇ ਨਾ ਕਿਸੇ ਚਾਂਸ ਲੱਗ ਹੀ ਜਾਵੇ।
ਜੀ।
ਇੱਕ ਮੌਕਾ ਦੇਣਾ ਹੀ ਚਾਹੀਦਾ ਆਮ ਆਦਮੀ ਨੂੰ ਫਿਰ।
ਤਾਂ ਤੁਸੀਂ ਜਿਵੇਂ ਨੌਜਵਾਨ ਹੋ, ਤੁਸੀਂ ਵੇਖਿਆ ਸਭ ਤੋਂ ਜ਼ਿਆਦਾ ਨੌਕਰੀਆਂ ਕਿਹੜੀ ਸਰਕਾਰ ਦੇ ਵਿੱਚ ਮਿਲੀਆਂ, ਪਿਛਲੀਆਂ ਸਰਕਾਰਾਂ ਦੇ ਵਿੱਚ ਜਾਂ ਇਹਨਾਂ 2 ਸਾਲਾਂ 'ਚ ਮਿਲੀਆਂ?
ਸਭ ਤੋਂ ਜ਼ਿਆਦਾ ਨੌਕਰੀਆਂ ਤਾਂ ਆਮ ਆਦਮੀ, ਜਿਹੜੇ ਕੱਚੇ ਮੁਲਾਜ਼ਮ ਸੀ ਉਹ ਪੱਕੇ ਕੀਤੇ ਆ। ਜਿਹੜੀਆਂ ਪੈਂਡਿੰਗ ਪੋਸਟਾਂ ਪਈਆਂ ਉਹਨਾਂ ਨੂੰ ਵੀ ਉਹਨਾਂ ਰਿਲੀਜ਼ ਕੀਤਾ, ਫਿਰ ਦੁਬਾਰਾ ਤੋਂ ਚਾਲੂ ਕੀਤਾ।
ਤੁਹਾਡੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਹੋਏ ਨੇ ਇੱਥੇ ਥਾਂ ਥਾਂ ਤੇ ਖੁੱਲ੍ਹੇ, ਉਹਨਾਂ ਮੁਹੱਲਾ ਕਲੀਨਿਕ ਦਾ ਕੋਈ ਫਾਇਦਾ ਹੈਗਾ? ਲੋਕ ਜਾਂਦੇ ਉੱਥੇ?
ਹਾਂਜੀ ਹਾਂਜੀ ਭਾਜੀ, ਸਵੇਰ ਤੋਂ ਚਾਲੂ ਹੁੰਦੇ, 8-9 ਵਜੇ ਤੋਂ ਚਾਲੂ ਹੁੰਦੇ, ਹੁਣ ਵੀ ਲਾਈਨ ਲੱਗੀ ਹੋਣੀ ਕਲੀਨਿਕ ਮਤਲਬ ਉੱਥੇ ਸ਼ਾਪ ਤੇ। ਬਹੁਤ ਸਾਰੇ ਮਰੀਜ਼ ਉੱਥੇ ਵੀ ਇਕੱਠੇ ਹੋਏ ਹੁੰਦੇ ਆ।
ਸਿਆਸੀ ਸਰਗਰਮੀਆਂ ਕੁਲਦੀਪ ਸਿੰਘ ਧਾਰੀਵਾਲ ਦੀਆਂ ਬਹੁਤ ਤੇਜ਼ ਹੈ ਜੀ। ਤੇ ਗੁਰਸ਼ਰਨ ਸਿੰਘ ਛੀਨਾ ਜੋ ਪਿੰਡ ਇਲਾਕੇ ਦਾ ਨੌਜਵਾਨ ਆਦਮੀ ਆ, ਉਹ ਬਹੁਤ ਜ਼ੋਰ ਲਾ ਰਿਹਾ, ਪੱਬਾਂ ਭਾਰ ਜ਼ੋਰ ਲਾ ਰਿਹਾ ਹੈ ਧਾਰੀਵਾਲ ਸਾਹਿਬ ਨੂੰ ਜਿਤਾਉਣ ਵਾਸਤੇ ਜੀ।
ਜੀ, ਕਾਰਨ ਕੀ ਆ? ਧਾਰੀਵਾਲ ਸਾਹਿਬ ਕਿਉਂ ਇੱਕ ਨੰਬਰ ਤੇ ਆ ਰਹੇ ਨੇ, ਕਾਰਨ ਕੀ ਆ ਉਹਨਾਂ ਦਾ ਜੀ?
ਵੇਖੋ ਜੀ, ਉਹ ਮਿਹਨਤ ਬਹੁਤ ਕਰ ਰਿਹਾ, ਲੋਕਾਂ ਦੇ ਕੰਮ ਬਹੁਤ ਕਰ ਰਿਹਾ ਜੀ। ਤੇ ਸਾਨੂੰ ਆਸ ਹੈ ਵੀ ਉਹ ਗਾਂਹ ਵੀ ਬਹੁਤ ਲੋਕਾਂ ਦੇ ਕੰਮ ਕਰਨਗੇ ਜੇ ਜਿਤਾ ਕੇ ਭੇਜਾਂਗੇ ਤੇ ਜੀ।
ਤੇ ਗੁਰਸ਼ਰਨ ਸਿੰਘ ਛੀਨੇ ਵਿੱਚ ਕੀ ਐਸੀਆਂ ਖੂਬੀਆਂ ਨੇ ਜੋ ਧਾਰੀਵਾਲ ਨੂੰ ਪੱਬਾਂ ਭਾਰ ਹੋ ਕੇ ਜਿਤਾਉਣ ਦੇ ਵਿੱਚ ਲੱਗਾ ਹੋਇਆ ਜੀ?
ਉਹ ਜੀ ਨੌਜਵਾਨ ਲੜਕਾ ਏ ਤੇ ਬਹੁਤ ਮਿਹਨਤ ਕਰ ਰਿਹਾ ਏ, ਹਰ ਪਾਸੇ ਉਸ ਦਾ ਜ਼ੋਰ ਹੈ ਜੀ। ਤੇ ਸਾਨੂੰ ਪੂਰੀ ਆਸ ਹੈ ਵੀ ਉਹ ਸਾਡੇ ਪਿੰਡ ਵਿੱਚੋਂ, ਰਾਜਾਸਾਂਸੀ ਹਲਕੇ ਦੇ ਵਿੱਚੋਂ ਫੁੱਲ ਬਟਾ ਫੁੱਲ ਵੋਟਾਂ ਤੇ ਜਿਤਾ ਕੇ ਭੇਜਣਗੇ ਜੀ।
ਸਾਡੇ ਨਾਲ ਮਜ਼ਦੂਰ ਨੇ, ਇੱਕ ਬੈਟਰੀ ਵਾਲਾ ਰਿਕਸ਼ਾ ਚਲਾਉਂਦੇ ਨੇ। ਕੀ ਨਾਂ ਤੁਹਾਡਾ ਜੀ?
ਹਾਂ, ਕਾਰਜ ਸਿੰਘ।
ਕਾਰ ਸਿੰਘ ਜੀ, ਜਿਵੇਂ ਤੁਸੀਂ ਜਾਣਦੇ ਹੋ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਸਿਆਸੀ ਹਵਾ ਕਿਹਨੂੰ ਚੱਲ ਰਹੀ, ਕਿੱਧਰ ਨੂੰ ਚੱਲ ਰਹੀ ਆ?
ਅਜੇ ਸਰ ਮੈਂ ਮਤਲਬ ਜੋ ਝਾੜੂ ਵਾਲੇ ਆ ਉਹਨਾਂ ਦਾ ਸਰਕਲ ਚੱਲ ਰਿਹਾ ਜੇ।
ਅੱਛਾ ਜੀ।
ਹਾਂਜੀ, ਅੱਗੋਂ ਹੁਣ ਵੋਟਾਂ ਆਉਣ ਤੇ ਪਤਾ ਲੱਗੂ ਹੁਣ ਕੀ ਬਣਦਾ ਵਾ।
ਝਾੜੂ ਵਾਲਿਆਂ ਦਾ ਕਿਉਂ ਚੱਲ ਰਿਹਾ? ਝਾੜੂ ਵਾਲਿਆਂ ਦੇ ਵਿੱਚ ਕੀ ਐਸਾ ਕੰਮ ਕਰ ਦਿੱਤਾ ਕਿ ਹਵਾ ਝਾੜੂ ਦੀ ਚੱਲ ਰਹੀ ਆ?
ਹਾਂ, ਇਹਨਾਂ ਇਹ ਆ ਵੀ ਬਿਜਲੀ ਦੇ ਬਿੱਲ ਕੋਈ ਮਾਫ ਕੀਤੇ ਆ, 600 ਯੂਨਿਟ ਇਹਨਾਂ ਕੀਤੇ ਆ ਮਾਫ, ਉਹਦੇ ਕਰਕੇ ਥੋੜਾ ਜਿਹਾ ਕਈ ਤਾਂ ਚੱਲਣ ਦੇ ਆ ਵੀ ਇਹੀ ਸਿਸਟਮ ਆਉਣੇ ਚਾਹੀਦੇ ਆ। ਹਾਂਜੀ।
ਤੇ ਜਿਹੜੀ ਕਣਕ ਮਿਲ ਰਹੀ ਆ, ਕਣਕ ਠੀਕ ਠਾਕ ਮਿਲ ਰਹੀ ਆ? ਪਿੰਡਾਂ 'ਚ ਜਾ ਰਹੀ ਕਣਕ?
ਹਾਂਜੀ, ਕਣਕ ਤਾਂ ਆ ਰਹੀ ਜੇ।
ਤਾਂ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਆ ਜਿਵੇਂ ਇਲਾਜ ਵਾਲੇ, ਉਹ ਠੀਕ ਨੇ? ਸਰਕਾਰ ਦਾ ਫੈਸਲਾ, ਉੱਥੇ ਗਰੀਬਾਂ ਨੂੰ ਇਲਾਜ ਹੋ ਰਿਹਾ?
ਹਾਂਜੀ ਹਾਂਜੀ, ਠੀਕ, ਬਹੁਤ ਵਧੀਆ।
ਇੱਥੇ ਸਾਡੇ ਕਣਕ ਇਹ ਪਿੱਛੇ ਜੇ ਉਹ 5 6 ਸਾਲ, 6 ਸਾਲ ਹੋ ਗਏ ਸੜ ਗਈ। 300 ਕਿੱਲਾ ਕਣਕ ਸੜ ਗਈ। ਇੱਥੇ ਐਮਪੀ ਆ, ਕਿਸੇ ਨੇ ਪਤਾ ਨਹੀਂ ਲਿਆ, ਨਾ ਸਰਕਾਰੀਆ ਸਾਹਿਬ ਨੇ, ਨਾ ਦੂਜੇ ਔਜਲਾ ਸਾਹਿਬ ਨੇ।
ਜਿਹੜੀ ਬਿਜਲੀ ਫ੍ਰੀ ਕੀਤੀ ਗਈ ਹੈ, 400 ਯੂਨਿਟ ਲਾ ਲਓ, ਉਹ 400 ਯੂਨਿਟ ਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ?
ਉਹਦਾ ਤਾਂ ਜੀ ਲਾਭ ਹੈਗਾ, ਉਹ ਤਾਂ ਸਾਰਿਆਂ ਨੂੰ ਲਾਭ ਹੈ ਵੀ ਜੋ ਦੁੱਧ 2000 3000 ਉਹ ਜਿਹੜਾ ਸੀ ਉਹ ਹਰ ਇੱਕ ਬੰਨੇ ਉਹ ਜਾਂਦਾ ਹੈ, ਉਹ ਵੀ ਤਾਂ ਘਰ 'ਚ ਉਹ ਤੇ ਫਾਇਦਾ ਹੈਗਾ ਆ ਆਮ ਆਦਮੀ ਪਾਰਟੀ ਦਾ ਹੀ ਵੀ ਚਲੋ ਉਹਨਾਂ ਨੂੰ ਫਾਇਦਾ ਇਹ ਤਾਂ ਹੈਗਾ।
ਮੁਹੱਲਾ ਕਲੀਨਿਕ ਦਾ ਕਿੰਨਾ ਕੁ ਫਾਇਦਾ? ਵਾਕਈ ਮੁਹੱਲਾ ਕਲੀਨਿਕ 'ਚ ਲੋਕ ਲਾਹਾ ਲੈ ਰਹੇ ਨੇ, ਉੱਥੇ ਜਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾ ਰਿਹਾ, ਸਰਕਾਰ ਦਾ ਇਹ ਵਧੀਆ ਫੈਸਲਾ?
ਚਲੋ ਵਿਚਾਰੇ ਗਰੀਬ ਬੰਦੇ ਜਿਹੜੇ ਉਹ ਵਿਚਾਰੇ ਨਹੀਂ ਦਾ ਲੈ ਸਕਦਾ, ਤਗੜਾ ਬੰਦਾ ਜਿਹੜਾ ਉਹ ਤਾਂ ਹਰੇਕ ਤੋਂ ਲੈ ਲੂਗਾ ਦੂਜਾ ਲਾ। ਜਿਹੜਾ ਗਰੀਬ ਬੰਦਾ ਉਹਨੇ ਕਿੱਧਰ ਜਾਣਾ, ਉਹਨੇ ਤੇ ਇੱਥੇ ਉਹ ਵਿਚਾਰੇ ਨੇ ਜਾਣਾ। ਲਾਹਾ ਹੈਗਾ, ਜਿਹੜੀ ਗੱਲ ਹੈਗੀ ਹੈਗੀ।
ਬਾਕੀਆਂ ਸਰਕਾਰਾਂ ਨਾਲੋਂ ਇਸ ਸਰਕਾਰ ਦਾ ਕਿੰਨਾ ਕੁ ਫਰਕ ਆ? ਪਹਿਲਾਂ ਕਾਂਗਰਸ, ਅਕਾਲੀ ਦਲ ਰਹੀ, ਹੁਣ ਆਮ ਆਦਮੀ ਪਾਰਟੀ ਸਰਕਾਰ, ਕਿਵੇਂ ਵੇਖਦੇ ਹੋ ਇਹਨੂੰ?
ਨਹੀਂ, ਇਸ ਗੱਲੋਂ ਤਾਂ ਚਲੋ ਚੰਗਾ ਧਾਰੀਵਾਲ ਸਾਹਿਬ, ਇਹਨੇ ਆ ਜਦੋਂ ਆਹ ਹਥਿਆਰਾਂ ਦਾ ਸੀ ਵੀ ਇਹ ਪਾਇਆ, ਚਲੋ ਲੋਕ ਜਿਹੜਾ ਠੱਲ ਪਾਈ ਵੀ ਜਿਹੜਾ ਰੌਲਾ ਰੱਪਾ, ਲੋਕ ਜਿੱਥੇ ਨਹੀਂ ਉੱਥੇ ਹਥਿਆਰ ਦਾ ਲੈ ਕੇ ਇਕੱਠੇ ਹੋ ਜਾਂਦੇ ਵਿਆਹਾਂ 'ਚ ਕੀ ਜਿੱਥੇ ਅੱਤ ਚੁੱਕੀ ਸੀ। ਉਹ ਚਲੋ ਇਹਨੇ ਮਾੜਾ ਜਿਹਾ ਪਾਇਆ ਰੌਲਾ ਦੇ ਵੀ ਇਹ ਕੰਮ ਪਰਚਾ ਕੱਟੀ ਜਾਣਾ ਮੈਂ ਹਰੇਕ ਦਾ, ਉਹਦਾ ਕਰਕੇ ਉਹ ਥੋੜ੍ਹੀ ਠੱਲ ਪਈ।